ਬੁਰਜ ਬਣੀ ਸੀ ਉੱਥੇ।
ਹਾਂ, ਜਿਸ ਤਰ੍ਹਾਂ ਆਪਣੇ ਜੋ ਕਿਸਾਨ ਸ਼ਹੀਦ ਹੋਏ ਸਨ, ਉਹਨਾਂ ਦੇ ਪਰਿਵਾਰਾਂ ਨੂੰ ਵੀ ਅ, ਜੋ ਸਰਕਾਰ ਵੱਲੋਂ ਮੁਆਵਜ਼ਾ ਦਿੱਤਾ ਜਾ ਰਿਹਾ ਹੈ ਜਾਂ ਚ- ਨੌਕਰੀ ਵਾਧਾ ਦੀ ਮੰਗ ਕੀਤੀ ਜਾ ਰਹੀ ਸੀ, ਕਿ ਕਿੰਨੇ ਕਿੰਨੇ ਕੁ ਤੁਸੀਂ ਸਹਿਮਤ ਰੱਖਦੇ ਹੋ ਕਿ ਜੋ ਕਿਸਾਨ ਜ਼ਖਮੀ ਹੋਏ ਹਨ, ਉਹਨਾਂ ਵਾਸਤੇ ਵੀ ਕੋਈ ਜਥੇਬੰਦੀਆਂ ਵੱਲੋਂ ਕੋਈ ਪ- ਪੰਜਾਬ ਸਰਕਾਰ ਦੇ ਲਈ ਜਾਂ ਕੇਂਦਰ ਸਰਕਾਰ ਵੱਲੋਂ ਕੋਈ ਮੰਗ ਕੀਤੀ ਜਾਵੇ?
ਉਹ ਬਕਾਇਦਾ ਸਾਰੀਆਂ ਗੱਲਾਂ ਤੈਅ ਹੋਈਆਂ ਹੋਈਆਂ ਨੇ, ਅਸੀਂ ਸਾਰੀਆਂ ਦੱਸੀਆਂ ਨੇ ਪਹਿਲਾਂ ਪੇਪਰ ਦੇ ਵਿੱਚ ਵੀ, ਤੇ ਉਹਨਾਂ ਦੇ ਪਰਿਵਾਰਾਂ ਨੂੰ ਮਾਮਲੇ ਦਾ ਜਿਹੜਾ ਚੈੱਕ ਚੈੱਕਾਂ ਰਾਹੀਂ ਉਹ ਦੇ ਦਿੱਤਾ ਗਿਆ। ਬਾਕੀ ਜਿਹੜੀਆਂ ਗੱਲਾਂ ਨੇ ਉਹ ਸਾਡੀਆਂ ਲਿਖਤੀ ਉਹਨਾਂ ਨਾਲ ਹੋਈਆਂ।
ਅ, ਕਿਸ ਜਗ੍ਹਾ ਤੇ ਅੱਜ ਫੁੱਲ ਪਾਏ ਜਾ ਰਹੇ ਹਨ ਕਿਸਾਨ?
ਹੁਸੈਨੀ ਵਾਲਾ।
ਹੁਸੈਨੀਵਾਲ ਦੇ ਵਿੱਚ ਅ, ਕਿੰਨਾ ਕਾਫਲਾ ਕਿਸਾਨ ਜਥੇਬੰਦੀ ਜਾ ਰਿਹਾ ਜੀ?
ਬਸ ਗੱਡੀਆਂ ਹੋ ਜਾਣਗੀਆਂ ਪੰਜਾਹ ਸੱਠ।
ਠੀਕ।
ਹਾਂ ਵੀ ਸੱਜਣੋ, ਆ ਜਿਹੜਾ ਮੰਡੀ ਦੇ ਵਿੱਚੋਂ ਪਹਿਲਾਂ ਤੁਸੀਂ ਸੁਣ ਹੀ ਲਿਆ ਉਗਰਾਹਾਂ ਸਾਹਿਬ ਜੋ ਆਪਦਾ ਉਹਨਾਂ ਨੇ ਸਾਰੀ ਗੱਲਬਾਤ ਦੱਸੀ ਆ, ਤੇ ਹੁਣ ਮੰਡੀ ਦੇ ਵਿੱਚ ਜਿਹੜਾ ਇਹ ਕਾਫਲਾ ਇਕੱਠਾ ਹੋਇਆ ਵਾ, ਇਹ ਆਪਣੇ ਸਾਥੀ ਜਿਹੜੇ ਪਿਛਲੇ ਦਿਨੀ ਚਾਰ ਤਰੀਕ ਨੂੰ ਟੋਹਾਣੇ ਵਾਲੀ ਜਿਹੜੀ ਆਪਣਾ ਮਹਾਂ ਪੰਚਾਇਤ ਦੇ ਵਿੱਚ ਜਾ ਰਹੇ ਸੀ ਤਿੰਨ ਮਾਈਆਂ, ਤੇ ਉਹਨਾਂ ਦੇ ਵਿੱਚੋਂ ਦੋ ਜ਼ਖਮੀ ਹੋਏ ਸੀਗੇ ਜਿਹੜੇ, ਤੇ ਕਰਮਾ ਤੇ ਬਸੰਤ। ਬਸੰਤ ਯਾਨੀ ਕਿ ਮੀਤ ਪ੍ਰਧਾਨ ਜ਼ਿਲ੍ਹਾ ਉਗਰਾਹਾਂ, ਬਹੁਤ ਲੰਮੇ ਸਮੇਂ ਤੋਂ ਇਹ ਯਾਨੀ ਕਿ ਇਸ ਲਹਿਰ ਦੇ ਨਾਲ ਕਿਸਾਨੀ ਹੱਕਾਂ ਲਈ ਜੁੜੇ ਹੋਏ ਸੀ, ਤੇ ਉਹਨਾਂ ਦਾ ਪਿਛਲੇ ਦਿਨੀ ਜਿਹੜਾ ਦੇਹਾਂਤ ਹੋ ਗਿਆ ਸੀ, ਤੇ ਬਹੁਤ ਯਾਨੀ ਕਿ ਪਰਿਵਾਰ ਨੂੰ, ਯੂਨੀਅਨ ਦੇ ਜਿਹੜੇ ਨੁਮਾਇੰਦੇ ਆ ਤੇ ਇਹ ਲਹਿਰ ਨੂੰ, ਕਿਸਾਨ ਲਹਿਰ ਨੂੰ ਬਹੁਤ ਵੱਡੀ ਯਾਨੀ ਕਿ ਇਹ ਦੁਖਦਾਈ ਖਬਰ ਸੀ, ਬਹੁਤ ਵੱਡਾ ਘਾਟਾ ਪਿਆ ਗਾ। ਤੇ ਇਹਨਾਂ ਦੀਆਂ ਅਸਥੀਆਂ ਸੰਸਕਾਰ ਉਹਦੇ ਹੋਇਆ ਸੀਗਾ, ਤੇ ਇਹਨਾਂ ਦੀਆਂ ਅਸਥੀਆਂ ਜਿਹੜੀਆਂ ਹੁਸੈਨੀਵਾਲ ਬਾਰਡਰ ਦੇ ਉੱਪਰ ਜਾ ਰਹੀਆਂ, ਉੱਥੇ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਣਗੀਆਂ। ਤੇ ਆਹ ਤੁਸੀਂ ਵੇਖ ਹੀ ਰਹੇ ਹੋ, ਬਹੁਤ ਭਾਰੀ ਗਿਣਤੀ ਦੇ ਵਿੱਚ ਜਿਹੜਾ ਇਹ ਕਾਫਲਾ ਪਿੰਡ ਕੋਠਾ ਗੁਰੂ ਜ਼ਿਲ੍ਹਾ ਬਠਿੰਡਾ ਦੀ ਦਾਣਾ ਮੰਡੀ ਦੇ ਵਿੱਚੋਂ ਇਹ ਕਾਫਲਾ ਚੱਲਿਆ ਤੇ ਹੁਸੈਨੀਵਾਲ ਬਾਰਡਰ ਦੇ ਉੱਤੇ, ਜਿੱਥੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਤੇ ਇਹਨਾਂ ਦਾ ਸੰਸਕਾਰ ਹੋਇਆ ਸੀ, ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਉੱਥੇ ਇਹ ਅਸਥੀਆਂ ਜਲ ਪ੍ਰਵਾਹ ਕਰੀਆਂ ਜਾਣਗੀਆਂ। ਆਹ ਗੱਡੀਆਂ ਸ਼ਿੰਗਾਰ ਕੇ ਇਹਨਾਂ ਦੇ ਪਰਿਵਾਰਾਂ ਨੂੰ ਵਿੱਚ ਪਾ ਕੇ ਆਹ ਵੇਖੋ, ਤੇ ਜੋਗਿੰਦਰ ਸਿੰਘ ਉਗਰਾਹਾਂ ਖੁਦ ਨਾਲ ਅਗਵਾਈ ਕਰਦੇ ਸੀ, ਝੰਡਾ ਜੇਠੂ ਕੇ, ਸ਼ਿੰਗਾਰਾ ਮਾਨ, ਸਾਰੇ ਜਿੰਨੇ ਯਾਨੀ ਕਿ ਸੂਬਾ ਪੱਧਰੀ ਟੀਮ ਇੱਥੇ ਪਹੁੰਚੀ ਹੋਈ ਸੀ। ਤੇ ਦੋਸਤੋ, ਗੱਲ ਇਹ ਆ ਵੀ ਚਲੋ ਮਰਨਾ ਇੱਕ ਜ਼ਿੰਦਗੀ ਦਾ ਹਿੱਸਾ, ਜਨਮ ਮਰਨ ਇਹ ਜ਼ਿੰਦਗੀ ਦਾ ਹਿੱਸਾ, ਇਹ ਹਰ ਇੱਕ ਨੂੰ ਪਤਾ। ਤੇ ਪਰ ਉਹ ਜਿਵੇਂ ਬਾਣੀ ਦਾ ਫਰਮਾਨ ਆ ਵੀ ਐਸੀ ਮਰਨੀ ਜੋ ਮਰੇ ਹੈ ਤੇ ਔਰ ਨਾ ਮਰਨਾ ਹੋਏ, ਉਹ ਗੱਲ ਇਹ ਗੱਲ ਇਹ ਸਾਬਤ ਇਹ ਢੁਕਦੀ ਆ। ਤੇ ਬਾਕੀ ਗੀਤਾਂ ਦੇ ਵਿੱਚ, ਲੋਕ ਗੀਤਾਂ ਦੇ ਵਿੱਚ ਵੀ ਆ ਵੀ ਲੜ ਲੱਗ ਕੇ ਮਰ ਜਾਈਏ, ਕਿਸੇ ਦੇ ਸਿਰ ਚੜ੍ਹ ਕੇ ਨਾ ਮਰੀਏ। ਤੇ ਲੜ ਲੱਗ ਕੇ ਜਿਹੜੀ ਮੌਤ ਆ, ਆ ਵੇਖੋ, ਚਲੋ ਘਾਟਾ ਤਾਂ ਆਪਾਂ ਪਹਿਲਾਂ ਵੀ ਦੱਸ ਹਟੇ ਵੀ ਬਹੁਤ ਵੱਡਾ, ਤੇ ਪਰ ਇਹ ਕਾਫਲੇ ਦੇ ਰੂਪ ਦੇ ਵਿੱਚ ਜਿਹੜੀਆਂ ਸੰਗਤਾਂ ਇਹ ਸੱਜਣਾਂ ਨੂੰ, ਜਿਹੜੇ ਆਪਾਂ ਤੋਂ ਵਿਛੜੇ ਹੋਏ ਸੱਜਣਾ, ਤੇ ਉਹਨਾਂ ਨੂੰ ਜਿਹੜੀਆਂ ਇਹ ਸ਼ਰਧਾਂਜਲੀਆਂ ਤੇ ਭੇਟ ਕਰਨ ਆਈਆਂ ਹੋਈਆਂ ਵੱਖ-ਵੱਖ ਬਲਾਕਾਂ ਦੇ ਵਿੱਚੋਂ, ਤੇ ਪਿੰਡ ਦੇ ਸਮੂਹ, ਪੰਚਾਇਤ ਤੇ ਸਾਰੇ ਜਾਣੀ ਕਿ ਨਗਰ ਨੇ ਤੇ ਆਪਣੋ ਆਪਣੇ ਵੱਖਰੋ ਵੱਖਰਾ ਤਰ੍ਹਾਂ ਦੀਆਂ ਜਾਣੀ ਕਿ ਸ਼ਰਧਾਂਜਲੀਆਂ ਇਹਨਾਂ ਨੂੰ ਭੇਟ ਕਰੀਆਂ। ਤੇ ਇਹ ਜਿਹੜੇ ਕਾਫਲੇ ਆ, ਤੇ ਦੋਸਤੋ ਗੱਲ ਇਹ ਆ ਵੀ ਜਿਹੜੇ ਲਹਿਰਾਂ ਦੇ ਨਾਲ ਜੁੜੇ ਹੋਏ ਆ, ਜਿਹੜੇ ਇਹ ਸ਼ਹੀਦ ਆ ਇੱਕ ਕਿਸਮ ਦੇ, ਆਪਣੇ ਸ਼ਹੀਦਾਂ ਦਾ ਸਤਿਕਾਰ ਹੋਣਾ ਚਾਹੀਦਾ, ਕਿਉਂਕਿ ਇਹ ਆਪਦੇ ਕੰਮ, ਨਿੱਜੀ ਕੰਮ ਨਹੀਂ ਚੱਲੇ ਸੀ ਕਿਤੇ, ਤੇ ਇਹ ਇੱਕ ਸਿਰਫ ਜਿਹੜੀ ਸਰਕਾਰਾਂ ਦੇ ਨਾਲ ਪਿਛਲੇ ਜਾਣੀ ਕਿ ਸਮੇਂ ਤੋਂ ਲੜਾਈ ਚੱਲ ਰਹੀ ਆ, ਉਹ ਲੜਾਈ ਦਾ ਹਿੱਸਾ ਬਣ ਕੇ ਤੇ ਜਾ ਰਹੀ ਸੀ ਟੋਹਾਣਾ ਜਿਹੜੀ ਮਹਾਂ ਪੰਚਾਇਤ ਉੱਥੇ। ਤੇ ਆ ਤੁਸੀਂ ਆਪਾਂ ਸਾਰੇ ਹੁਣ ਹੁਸੈਨੀਵਾਲ ਬਾਰਡਰ ਵੱਲ ਜਾ ਰਹੇ ਹਾਂ, ਤੇ ਉੱਥੇ ਫੁੱਲਾਂ ਦੀ ਰਸਮ ਆ ਜਿਹੜੀ, ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ, ਜਿਹੜੀ ਫੁੱਲ ਜਲ ਪ੍ਰਵਾਹ ਕਰਨੇ ਆ। ਤੇ ਦੋਸਤੋ ਗੱਲ ਇਹ ਆ ਵੀ ਇਹ ਸਾਥੀਆਂ ਨੂੰ ਆਪਣੀ ਸਲਾਮ ਆ ਜਿਹੜੇ ਆਪਣੀਆਂ ਜਾਨਾਂ ਇਸ ਸੰਘਰਸ਼ ਦੇ ਰਾਹ ਲਾ ਕੇ ਗਏ ਆ, ਤਿੰਨ ਮਾਈਆਂ ਤੇ ਦੋ ਜਾਣੀ ਕਿ ਇਹ ਜਵਾਨ ਤੇ ਜ਼ਖਮੀ ਜਿਹੜੇ ਹੋਏ ਆ, ਉਹਨਾਂ ਨੂੰ ਵੀ ਸਲਾਮ ਆ। ਕਿਉਂ ਦੋਸਤੋ ਗੱਲ ਇਹ ਆ ਵੀ ਆਪਾਂ ਪਰਮਾਤਮਾ ਮੂਹਰੇ ਬੇਨਤੀ ਕਰਦੇ ਆ ਵੀ ਕਦੇ ਵੀ ਕਦੇ ਵੀ ਕਿਤੇ ਇਹ ਆਪਣਾ ਕਿਸੇ ਵੀ ਜਥੇਬੰਦੀ ਤੇ, ਇੱਕ ਇਕੱਲੀ ਇਹ ਨਹੀਂ, ਕਿਸੇ ਵੀ ਜਥੇਬੰਦੀ ਤੇ ਜਿਹੜੀ ਜਾਣੀ ਕਿ ਆਪਦੇ ਹੱਕਾਂ ਲਈ ਲੜਦੀ ਆ ਜਥੇਬੰਦੀ, ਤੇ ਕਿਤੇ ਵੀ ਮਾੜਾ ਸਮਾਂ ਪਰਮਾਤਮਾ ਇਸ ਜਥੇਬੰਦੀਆਂ ਦੇ ਉੱਤੇ ਨਾ ਲਿਆਵੇ। ਤੇ ਪਰਮਾਤਮਾ ਨੂੰ ਬੇਨਤੀ ਇਹੀ ਕਰਦੇ ਆ, ਪਰਮਾਤਮਾ ਜਿਹੜੇ ਜੁਝਾਰੂ ਆ ਬੰਦੇ ਲੜਨ ਵਾਲੇ, ਜਾਣੀ ਕਿ ਗਿਣਤੀ ਲੜਨ ਵਾਲਿਆਂ ਦੀ ਜਿਹੜੀ ਥੋੜ੍ਹੀ ਹੁੰਦੀ ਆ, ਜਿਹੜੀ ਜ਼ਬਰ ਦੇ ਵਿਰੁੱਧ ਜਿਹੜੀ ਲੜਨ ਵਾਲੀ ਗਿਣਤੀ ਆ ਉਹ ਘੱਟ ਹੁੰਦੀ ਆ, ਤੇ ਇਹ ਸਦਾ ਸਲਾਮ ਰਹਿਣ ਤੇ ਜਿੰਦਾਬਾਦ ਰਹਿਣ, ਆਹੀ ਆਪਣੀਆਂ ਬੇਨਤੀਆਂ ਸੀ। ਤੇ ਸਾਰਿਆਂ ਦਾ ਧੰਨਵਾਦ। ਤੇ ਆਹ ਤੁਸੀਂ ਵੇਖ ਰਹੇ ਹੋ ਤੇ ਆਪਾਂ ਹੁਣ ਇਹ ਪਹੁੰਚ ਚੁੱਕੇ ਹਾਂ ਘੱਲ ਕਲਾਂ ਦੇ ਕੋਲ ਤੇ ਫਿਰੋਜ਼ਪੁਰ ਦੇ ਨੇੜ ਘੱਲ ਕਲਾਂ ਕੋਲ ਪਹੁੰਚ ਚੁੱਕੇ ਹਾਂ। ਉੱਥੇ ਚਾਹ ਪਾਣੀ ਦਾ ਪ੍ਰੋਗਰਾਮ ਸੀ ਅੱਗੇ ਰੱਖਿਆ ਹੋਇਆ, ਚਾਹ ਪਾਣੀ ਪੀ ਕੇ ਹੁਣ ਜਿਹੜਾ ਕਾਫਲਾ ਫੇਰ ਅੱਗੇ ਵੱਲ ਨੂੰ ਵਧੂਗਾ ਤੇ ਆਪਾਂ ਤੁਹਾਨੂੰ ਸਾਰਾ ਐਂਡ ਤੱਕ ਇਹ ਜਿਹੜਾ ਆਪਾਂ ਦਿਖਾਵਾਂਗੇ।
ਨਹੀਂ, ਲਾਈਵ ਤਾਂ ਨਹੀਂ ਮੈਂ ਕਰਦਾ, ਮੈਂ ਤਾਂ ਹਜੇ ਉਹੀ।
ਦੋਸਤੋ ਇਹ ਜਾਣੀ ਕਿ ਠੀਕ ਆ, ਜਿੰਨਾ ਚਿਰ ਆਪਾਂ ਨੂੰ ਕੋਈ ਕਿਸੇ ਗੱਲ ਦੀ ਸਮਝ ਨਹੀਂ ਲੱਗਦੀ, ਉਨਾ ਚਿਰ ਆਪਾਂ ਯੂਨੀਅਨ ਨੂੰ ਮਾੜਾ ਚੰਗਾ ਬਹੁਤ ਕੁਛ ਕਹਿ ਦਿੰਦੇ ਹਾਂ, ਤੇ ਪਰ ਜਦੋਂ ਸਰਕਾਰ ਦੀਆਂ ਨੀਤੀਆਂ ਦੀ ਆਪਾਂ ਨੂੰ ਸਮਝ ਲੱਗ ਜਾਂਦੀ ਆ ਤੇ ਉਦੋਂ ਇਹ ਚੀਜ਼ਾਂ ਦਾ ਪਤਾ ਲੱਗਦਾ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਯਾਰ ਜੇ ਚੰਗੀ ਲੱਗੇ।
ਇੱਧਰ ਆਓ ਜੀ।